ਆਹੋ ਆਹੋ।
ਜੋਤ।
ਉਹ ਦੇਖਿਆ।
ਜੋਤ, ਪਾਪਾ ਦਾ ਫੋਨ ਕਿਉਂ ਨਹੀਂ ਚੱਕਦਾ ਪਿਆ?
ਇੱਕ ਮਿੰਟ ਰੁਕੀ, ਮੈਂ ਤੈਨੂੰ ਕਰਦਾ ਯਾਰ, 2 ਮਿੰਟ ਮਾਤਾ ਨਾਲ ਗੱਲ ਕਰਨੀ।
ਮੇਰੀ ਗੱਲ ਸੁਣ, ਤੇਰਾ ਫੋਨ ਵੇਟਿੰਗ ਆਈ ਜਾਂਦਾ ਵਾ, ਪਾਪਾ ਫੋਨ ਕਰੀ ਜਾਂਦੇ, ਤੂੰ ਕਿਉਂ ਨਹੀਂ ਚੱਕਦਾ ਪਿਆ?
ਯਾਰ ਅੰਮਾ, ਕਿੱਡੀ ਕੁ ਵੱਡੀ ਆਫਤ ਆ ਗਈ? ਵੈਸੇ ਵੀ ਤਾਂ ਉਹਨਾਂ ਨੇ ਅੱਧੇ ਘੰਟੇ ਬਾਅਦ ਮੈਨੂੰ ਕੋਈ ਕੰਮ ਹੀ ਕਹਿਣਾ ਹੁੰਦਾ, ਹੋਰ ਕੀ ਕਹਿਣਾ ਹੁੰਦਾ ਉਹਨਾਂ ਨੇ?
ਜੋਤ, ਮੇਰੀ ਗੱਲ ਸੁਣ, ਪਾਪਾ ਕਹਿੰਦੇ ਆ ਵੀ ਮੈਂ ਕਿਸੇ ਮੁੰਡੇ ਦੇ ਨਾਲ ਨਾ ਤੈਨੂੰ ਭੇਜਣਾ, ਸਮਾਨ ਪਹੁੰਚਾਉਣਾ ਵਾ ਉੱਥੇ, ਤੇ ਤੂੰ ਫਟਾਫਟ ਛੇਤੀ ਮੇਰਾ ਸਿਆਣਾ ਪੁੱਤ ਬਣ ਕੇ ਨਾ ਚੱਲ ਜਾ ਆਫਿਸ, ਫਿਰ ਤੇਰੇ ਪਾਪਾ ਨੇ ਬੋਲਣਾ। ਮੇਰੀ ਗੱਲ ਸੁਣ, ਨਾਲੇ ਆ ਸਵੇਰੇ ਭੂਆ ਦੇ ਸਾਹਮਣੇ ਤੂੰ ਕਿੱਦਾਂ ਬੋਲਿਆ? ਆਪਣੀ ਨਾ ਦਾਦੀ ਕੋਲੋਂ ਮਾਫੀ ਮੰਗ ਲਈ। ਤੈਨੂੰ ਪਤਾ ਤੇਰੀ ਦਾਦੀ ਨੇ ਹੁੰਦੇ ਪਾਪਾ ਦੇ ਕੰਨ ਭਰ ਦੇਣੇ, ਫਿਰ ਪਾਪਾ ਨੇ ਜਲੂਸ ਕੱਢਣਾ, ਤੇਰੇ ਨਾਲ ਮੇਰਾ ਜਲੂਸ ਵੱਖਰਾ ਨਿਕਲਦਾ। ਉੱਠ ਜਾ, ਫਟਾਫਟ ਤਿਆਰ ਹੋ ਜਾ।
ਮੈਂ ਤੁਹਾਨੂੰ ਪਤਾ ਤੁਹਾਡੇ ਬਾਰੇ ਮੈਂ ਕੁਝ ਨਹੀਂ ਸੁਣ ਸਕਦਾ। ਮੈਂ ਜਦੋਂ ਬਾਹਰ ਗਿਆ, ਮੈਂ ਸਤਿ ਸ੍ਰੀ ਅਕਾਲ ਬੁਲਾਣੀ ਸੀਗੀ, ਮੈਂ ਸੁਣ ਲਿਆ ਤੁਹਾਡੇ ਬਾਰੇ ਪੁੱਠਾ ਬੋਲਦੇ ਪਏ ਸੀਗੇ। ਨਾਲੇ ਜਿਹੜਾ ਮੇਰੀ ਮਾਂ ਪਿਓ ਦੀ ਇੱਜ਼ਤ ਨਹੀਂ ਨਾ ਕਰੂਗਾ, ਮੇਰੇ ਤੋਂ ਉਹਦੀ ਇੱਜ਼ਤ ਨਹੀਂ ਹੁੰਦੀ। ਨਾ ਹੀ ਮੈਂ ਕੁਝ ਗਲਤ ਕੀਤਾ। ਗੱਲ ਰਹੀ ਮਾਫੀ ਦੀ, ਉਹ ਤਾਂ ਦੂਰ ਦੀ ਗੱਲ ਆ।
ਜੋਤ, ਮੇਰੀ ਗੱਲ ਸੁਣ ਪਹਿਲਾਂ, ਉਹ ਫਿਰ ਵੀ ਤੇਰੀ ਭੂਆ ਵਾ, ਜੇ ਤੂੰ ਸਤਿ ਸ੍ਰੀ ਅਕਾਲ ਬੁਲਾ ਲੈਂਦਾ ਤਾਂ ਕੀ ਜਾਂਦਾ
ਯਾਰ ਤੇਰਾ? ਮੈਥੋਂ ਨਹੀਂ ਜੁੜਦੇ ਹੱਥ। ਜਿਹੜਾ ਮੇਰੇ ਮਾਂ ਪਿਓ ਦੀ ਇੱਜ਼ਤ ਕਰੂਗਾ, ਮੈਂ ਉਹਦੀ ਇੱਜ਼ਤ ਕਰੂੰਗਾ।
ਚੱਲ ਜੋਤ, ਮੇਰੀ ਗੱਲ ਸੁਣ, ਹੁਣ ਤੂੰ ਆਫਿਸ ਜਾ, ਇਸ ਬਾਰੇ ਆਪਾਂ ਫੇਰ ਗੱਲ ਕਰਦੇ ਆਂ। ਚੱਲ ਮੇਰਾ ਸਿਆਣਾ ਪੁੱਤ, ਪਾਪਾ ਵੇਟ ਕਰਦੇ ਪਏ ਆ, ਚੱਲ ਜਾ ਉੱਥੇ, ਫਟਾਫਟ ਕਰ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਪਾਪਾ ਦੇ ਕੰਨੋਂ ਇਹ ਗੱਲ ਕੱਢ ਦਿਓ ਵੀ ਮੈਨੂੰ ਉਹਨਾਂ ਦੇ ਦਫ਼ਤਰ ਦੇ ਕੰਮ 'ਚ ਕੋਈ ਇੰਟਰਸਟ ਨਹੀਂ ਹੈਗਾ। ਕਿਉਂ ਮੈਨੂੰ ਹਰੇਕ ਵਾਰੀ ਨਿੱਕੇ ਨਿੱਕੇ ਜਿਹੇ ਕੰਮਾਂ ਨੂੰ ਫੋਨ ਕਰਦੇ ਰਹਿੰਦੇ ਆ? ਦਿਹਾੜੀ ਤੇ ਬੰਦਾ ਰੱਖਿਆ, ਉਹਨੂੰ ਦੇ ਦੇਣ ਪੈਸੇ।
ਜੋਤ, ਮੇਰੀ ਗੱਲ ਸੁਣ, ਤੇਰੇ ਪਾਪਾ ਨਾ ਦਿਨ ਰਾਤ ਮਿਹਨਤ ਕਰਦੇ ਆ। ਆ ਲੇਬਰ ਵਾਲੇ ਮੁੰਡਿਆਂ ਤੇ ਕਿੰਨਾ ਕੁ ਭਰੋਸਾ, ਕਿੰਨੇ ਕੁ ਸਕੇ ਹੁੰਦੇ ਆ। ਤੂੰ ਤਾਂ ਉਹਨਾਂ ਦਾ ਆਪਣਾ ਨਾ, ਤਾਂ ਹੀ ਤੈਨੂੰ ਬਾਰ-ਬਾਰ ਕਹਿੰਦੇ ਆ। ਕੁਛ ਨਹੀਂ ਪੱਲੇ ਪਾਉਂਦੀ ਲੇਬਰ ਅੱਜ ਕੱਲ, ਉਹ ਆਪਣਾ ਮਤਲਬ ਕੱਢਦੇ ਆ, ਤਾਂ ਹੀ ਪਾਪਾ ਤੈਨੂੰ ਕਹਿੰਦੇ ਆ, ਕਹਿਣਾ ਮੰਨ ਲਿਆ ਕਰ।
ਯਾਰ ਮੈਥੋਂ ਨਹੀਂ ਜਾਇਆ ਜਾਣਾ ਆਫਿਸ। ਮੈਂ ਮੇਰੀ ਨਾਲੇ ਗੱਲ ਸੁਣ ਲਓ, ਮੈਂ ਲੇਬਰ ਵਾਲੇ ਮੁੰਡੇ ਨਾਲ ਜਾਂਦਾ ਚੰਗਾ ਲੱਗਦਾ ਵਾਂ? ਉਹ ਤਾਂ ਕਦੇ ਤਾਰਾਂ ਪਾਉਣ ਚੜ੍ਹ ਜਾਂਦਾ, ਕਦੇ ਪੌੜੀ ਤੇ ਚੜ੍ਹ ਜਾਂਦਾ ਵਾ। ਹੁਣ ਮੈਂ ਤਾਰਾਂ ਪਾਵਾਂ ਉਹਦੇ ਨਾਲ ਜਾ ਕੇ? ਉਹ ਕਮਾਉਂਦਾ ਕੀ ਆ? 10,000 ਰੁਪਇਆ ਮਹੀਨਾ ਕਮਾਉਂਦਾ ਉਹ। ਮੇਰਾ ਸਟੇਟਸ ਤੇ ਉਹਦਾ ਸਟੇਟਸ ਦੇਖਿਆ ਤੁਸੀਂ?
ਜੋਤ, ਜੇ 10,000 ਰੁਪਇਆ ਉਹ ਕਮਾਉਂਦਾ ਵਾ ਨਾ, ਤੇ ਆਖਰ ਉਹਦੀ ਵੀ ਕੋਈ ਮਜਬੂਰੀ ਹੋਊਗੀ ਜਿਹੜਾ ਆਪਣੇ ਅੰਡਰ ਕੰਮ ਕਰਦਾ ਪਿਆ ਵਾ। ਤੇ ਤੈਨੂੰ ਉਹਦੇ ਨਾਲ ਜਾਣ ਤੇ ਸ਼ਰਮ ਆਉਂਦੀ? ਸਗੋਂ ਤੈਨੂੰ ਉਹਦੇ ਤੋਂ ਕੁਝ ਸਿੱਖਣਾ ਚਾਹੀਦਾ ਵੀ ਅਗਲਾ ਆਪਣਾ ਘਰ ਸਾਂਭੀ ਬੈਠਾ ਵਾ, ਲੇਬਰ ਆ ਕੇ ਕਰਦਾ ਵਾ, ਕੰਮ ਕਰਦਾ, 10,000 ਰੁਪਏ ਨਾਲ ਉਹ ਗੁਜ਼ਾਰਾ ਕਰਦਾ ਵਾ। ਕੁਝ ਸਿੱਖੀਦਾ ਹੁੰਦਾ, ਇਹ ਨਹੀਂ ਕਹੀਦਾ ਹੁੰਦਾ, ਆਪਣੇ ਤੋਂ ਨੀਵਿਆਂ ਵੱਲ ਦੇਖੀਦਾ, ਉੱਚਿਆਂ ਨੂੰ ਵੇਖ ਕੇ ਨਹੀਂ।
ਮੰਮਾ, ਆਪਣਾ ਲੈਕਚਰ ਬੰਦ ਕਰ ਦਿਓ। ਮੈਂ ਨਾ ਪਾਰਟੀ ਤੇ ਜਾਣਾ ਵਾ ਤੇ ਮੇਰਾ ਮੂਡ ਨਾ ਖਰਾਬ ਕਰੋ। ਮੈਂ ਚੱਲਿਆ ਵਾਂ ਪਾਰਟੀ ਤੇ।
ਜੋਤ, ਪਾਪਾ ਵੇਟ ਕਰੀ ਜਾਂਦੇ, ਉਹਨਾਂ ਨੇ ਆ ਕੇ ਮੇਰੀ ਕਲਾਸ ਲਾ ਦੇਣੀ।
ਯਾਰ ਮੈਨੂੰ ਨਹੀਂ ਕੋਈ ਫਰਕ ਪੈਂਦਾ ਉਹਨਾਂ ਨਾਲ।
ਏਦਾਂ ਕਿੱਦਾਂ ਤੂੰ ਚੱਲਿਆ ਵਾ?
ਮੰਮਾ, ਪਰੇ ਹੋ ਜਾਓ ਯਾਰ, ਮੈਂ ਚੱਲਿਆ ਵਾਂ ਯਾਰ।
ਜੋਤ, ਜਿੱਥੇ ਜਾਣਾ ਨਾ ਤੂੰ ਚੱਲ ਜੀਂ, ਪਹਿਲਾਂ ਨਾ ਪਾਪਾ ਨਾਲ ਅੱਧਾ ਘੰਟਾ ਕੰਮ ਕਰਿਆ।
ਯਾਰ ਮੇਰੇ ਤੋਂ ਨਹੀਂ ਜਾਇਆ ਜਾਣਾ, ਆਪ ਜਾਇਓ ਜਾ ਕੇ।
ਜੋਤ, ਪਾਪਾ ਨੇ ਬੋਲਣਾ ਵਾ ਫਿਰ।
ਉਹ ਹਾਂ ਹਾਂ, ਆ ਗਿਆ, ਆ ਗਿਆ ਯਾਰ। ਹਾਂ ਹਾਂ, ਚੱਕਣ ਲੱਗਿਆ, ਚੱਕਣ, ਹਾਂ।
ਹੁਣ ਕੀ ਕਵਾਂ ਇਹਦੇ ਪਾਪਾ ਨੂੰ, ਫੇਰ ਪਰਦੇ ਪਾਉਣੇ ਪੈਣੇ ਆ। ਕਿੰਨਾ ਕੁ ਬਚਾ ਲੂੰਗੀ ਇਹਨੂੰ। ਦੇਖਾਂ ਉਧਰ ਕਿਤੇ ਫੋਨ ਤਾਂ ਨਹੀਂ ਕਰਦੇ ਪਏ।
ਉਹ ਪਾਪਾ, ਕਦੇ ਤਾਂ ਦੇਖ ਲਿਆ ਕਰੋ ਕਿਹਦੇ ਮੂਹਰੇ ਬੋਲਦੇ ਪਏ ਹੋ ਆ ਕੇ। ਦਾਦੀ ਮੂਹਰੇ ਤਾਂ ਬੋਲਦੇ ਹੀ ਬੋਲਦੇ ਸੀਗੇ, ਹੁਣ ਤੁਸੀਂ ਭੂਆ ਮੂਹਰੇ ਵੀ ਬੋਲਣ ਲੱਗ ਗਏ ਵੀ ਇਹ ਨਿਕੰਮਾ ਕੋਈ ਕੰਮ ਨਹੀਂ ਕਰਦਾ। ਬੋਲੀ ਜਾਇਆ ਕਰੋ 24 ਘੰਟੇ, ਹੋਰ ਕੋਈ ਕੰਮ ਹੀ ਨਹੀਂ। ਪੂਰੇ ਸ਼ਹਿਰ 'ਚ ਜਾ ਕੇ ਢੰਡੋਰਾ ਪਿੱਟ ਦੋ।